ਹਾਂਜੀ ਦੋਸਤੋ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਆਇਆ ਹਾਂ A B N ਦੇ ਜ਼ਰੀਏ ਤੁਹਾਡੇ ਸਾਹਮਣੇ। ਸਪੀਡ, ਗੱਡੀਆਂ ਦੀ ਸਪੀਡ ਦਿਨੋਂ ਦਿਨ ਵੱਧਦੀ ਜਾ ਰਹੀ ਹੈ ਤੇ ਸੜਕਾਂ ਵੀ ਮਲਾਈ ਵਰਗੀਆਂ ਹੋ ਰਹੀਆਂ ਹਨ, ਪਰ ਇਹ ਸਪੀਡ ਕਿੱਥੇ ਨਾ ਕਿੱਥੇ ਜਾ ਕੇ ਦੁਰਘਟਨਾ ਦਾ ਕਾਰਨ ਬਣਦੀ ਹੈ। ਜਲਦੀ ਪਹੁੰਚਣ ਦੇ ਚੱਕਰ ਵਿੱਚ ਇੱਕ ਦੂਜੇ ਨੂੰ ਓਵਰਟੇਕ ਕਰਕੇ ਅੱਗੇ ਨਿਕਲ ਜਾਂਦੇ ਹਾਂ ਤੇ ਕਿੱਥੇ ਨਾ ਕਿੱਥੇ ਜਾ ਕੇ ਆਪਣਾ ਤੇ ਆਪਣੇ ਪਰਿਵਾਰ ਦਾ ਤੇ ਆਪਣੇ ਸਮਾਨ ਦਾ ਵੀ ਨੁਕਸਾਨ ਕਰਾਉਂਦੇ ਹਾਂ। ਇਹ ਸਪੀਡ ਲਿਮਟ ਬਣਾਈਆਂ ਗਈਆਂ ਹਨ ਸੜਕਾਂ ਤੇ, ਨੈਸ਼ਨਲ ਹਾਈਵੇ ਤੇ, ਸਟੇਟ ਹਾਈਵੇ ਤੇ ਲਿਮਟ ਬਣਾਈਆਂ ਗਈਆਂ ਹਨ, ਪਰ ਉਸ ਤੋਂ ਜ਼ਿਆਦਾ ਸਪੀਡ ਕਾਰ ਦੀ ਚੱਕ ਦਿੰਦੇ ਹਾਂ ਜਲਦੀ ਪਹੁੰਚਣ ਲਈ। ਪਰ ਹੁਣ ਫਾਜ਼ਿਲਕਾ ਵਿੱਚ ਸਪੀਡ ਚੱਕਣ ਵਾਲਿਆਂ ਦੀ ਲਗਾਮ ਕੱਸਣ ਲਈ ਪੰਜਾਬ ਪੁਲਿਸ, ਫਾਜ਼ਿਲਕਾ ਪੁਲਿਸ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਹੈ। ਫਾਜ਼ਿਲਕਾ ਅਬੋਹਰ ਰੋਡ ਤੇ ਓਵਰ ਸਪੀਡ ਦੇ ਚਲਾਨ ਕੱਟੇ ਜਾ ਰਹੇ ਹਨ। ਬਿਲਕੁਲ ਓਵਰ ਸਪੀਡ ਦੇ ਇੱਕ ਕਿਲੋਮੀਟਰ ਦੀ ਦੂਰੀ ਤੋਂ ਆਂਦੀ ਕਾਰ ਵੀ ਕੈਮਰੇ ਜ਼ਰੀਏ ਪਤਾ ਲੱਗ ਜਾਂਦੀ ਹੈ ਤੇ ਉਹਦੇ ਚਲਾਨ ਕੱਟੇ ਜਾ ਰਹੇ ਹਨ। ਤੁਸੀਂ ਵੇਖੋ ਵੀ ਕਿਸ ਤਰ੍ਹਾਂ ਸਕਰੀਨ ਤੇ ਪੰਜਾਬ ਪੁਲਿਸ ਅਤੇ ਟ੍ਰੈਫਿਕ ਪੁਲਿਸ ਦੇ ਅਧਿਕਾਰੀ ਖੜ੍ਹੇ ਹਨ ਤੇ ਚਲਾਨ ਕੱਟ ਰਹੇ ਹਨ। ਇਸ ਲਈ ਸਪੀਡ ਨੂੰ ਘੱਟ ਕਰੋ ਅਤੇ ਨਿਯਮਾਂ ਨੂੰ ਜ਼ਰੂਰ ਮੰਨੋ ਤਾਂ ਜੋ ਚਲਾਨ ਤੋਂ ਬਚ ਸਕੋ। ਹੋਰ ਕੀ ਕੁਝ ਕਹਿਣਾ ਹੈ, ਆਓ ਕਰੀਏ ਇਹਨਾਂ ਨਾਲ ਗੱਲ। ਇਹ ਇਹ ਕੀ ਚੀਜ਼ ਲਗਾਈ ਹੋਈ ਜੀ ਸੜਕ ਤੇ ਜੀ?
ਇਹ ਸਪੀਡੋਮੀਟਰ ਲੱਗਿਆ ਜੀ। ਜਿਹੜੀਆਂ ਜਿਹੜੇ ਵਹੀਕਲ ਓਵਰ ਸਪੀਡ ਆ ਰਹੇ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ ਤੇ ਧੁੰਦ ਦੇ ਸੀਜ਼ਨ ਹੋਣ ਕਰਕੇ ਲੋਕਾਂ ਨੂੰ ਰੋਕ ਕੇ ਜਾਗਰੂਕ ਕਰਾਇਆ ਵੀ ਓਵਰ ਸਪੀਡ ਗੱਡੀ ਨਾ ਚਲਾਓ ਤੇ ਐਕਸੀਡੈਂਟਾਂ ਤੋਂ ਬਚਿਆ ਜਾ ਸਕੇ।
ਇਹ ਜਿਹੜੀ ਮਸ਼ੀਨ ਹੈ, ਕਿਵੇਂ ਕਾਰਵਾਈ ਕਰਦੀ ਹੈ ਜੀ?
ਇਹ ਇੱਕ ਕਿਲੋਮੀਟਰ ਤੋਂ ਅਹ, ਜਿਹੜੀ ਗੱਡੀ ਓਵਰ ਸਪੀਡ ਉਹਨੂੰ ਕਲਿੱਕ ਕਰਦੀ ਏ, ਉਹਨੂੰ ਰੋਕ ਕੇ ਉਹਦਾ ਓਵਰ ਸਪੀਡ ਚਲਾਨ ਕੀਤਾ ਜਾਂਦਾ ਹੈ। ਜਿਹੜੇ ਨਹੀਂ ਰੋਕਦੇ, ਉਹਨਾਂ ਦਾ ਆਨਲਾਈਨ ਚਲਾਨ ਕਰਕੇ ਉਹਨਾਂ ਨੂੰ ਮੈਸੇਜ ਆ ਜਾਂਦਾ ਜੀ ਚਲਾਨ ਹੋ ਗਿਆ।
ਸਰ, ਕਿਹੜੀ ਗੱਡੀ ਦੀ ਕਿੰਨੀ ਸਪੀਡ ਲਿਮਿਟ ਹੈਗੀ ਹੈ ਇੱਥੇ?
ਇੱਥੇ ਸਕੂਲਿੰਗ ਏਰੀਆ ਹੋਣ ਕਰਕੇ ਚਾਲੀ ਦੀ ਲਿਮਟ ਹੈ ਜੀ ਤੇ ਜਿਹੜੀ ਉੱਪਰ ਓਵਰ ਸਪੀਡ ਆਉਂਦੀ ਹੈ, ਉਹਨਾਂ ਦੇ ਚਲਾਨ ਕੀਤੇ ਜਾ ਰਹੇ ਨੇ।
ਫੋਰ ਵੀਲਰ, ਟੂ ਵੀਲਰ ਦੀ ਸੇਮ ਹੈ ਸਰ?
ਸੇਮ ਆ ਜੀ।
ਤੇ ਇਹ ਪਤਾ ਕਿਵੇਂ ਲੱਗਦਾ ਹੈ ਵੀ ਇਸ ਇਹ ਕੰਮ ਕਿਸ ਤਰ੍ਹਾਂ ਕਰਦਾ ਹੈ?
ਇਹ ਇੱਕ ਕਿਲੋਮੀਟਰ ਲੈਂਜ ਲੱਗਿਆ ਆਪਣੇ, ਇੱਕ ਕਿਲੋਮੀਟਰ ਪਹਿਲਾਂ ਆਪਾਂ ਨੂੰ ਪਤਾ ਲੱਗ ਚੱਲ ਜਾਂਦਾ ਵੀ ਕਿਹੜੀ ਗੱਡੀ ਓਵਰ ਸਪੀਡ ਆ ਰਹੀ ਹੈ, ਉਹਨੂੰ ਰੋਕ ਕੇ ਉਹਦੇ ਚਲਾਨ ਕੀਤੇ ਜਾ ਰਹੇ ਨੇ ਜੀ।
ਨਹੀਂ, ਇਹ ਮਸ਼ੀਨ ਸ਼ੋਅ ਕਰਦੀ ਹੈ ਜੀ ਵੀ ਇਹਦੀ ਸਪੀਡ ਵੱਧ ਹੈ?
ਮਸ਼ੀਨ ਸ਼ੋਅ ਕਰਦੀ ਹੈ ਜੀ।
ਇਹ ਕਿਸ ਤਰ੍ਹਾਂ ਸ਼ੋਅ ਕਰਦੀ ਹੈ ਜੀ?
ਹਾਂਜੀ, ਵੱਧ ਹੈ ਜੀ। ਹੁਣ ਇਹ ਜਿੱਦਾਂ ਆ ਦੇਖੋ, ਆ ਤੀਹ ਦੀ ਸਪੀਡ ਤੇ ਆ ਰਿਹਾ ਤੇ ਇਹਦੇ ਵਿੱਚ ਚੈੱਕ ਕਰੋ ਜੀ, ਚੌਂਤੀ ਦੀ ਸਪੀਡ ਤੇ ਆ ਰਿਹਾ।
ਤੇ ਇਹ ਜਿਵੇਂ ਉਹਦੇ ਸ਼ੋਅ ਕਰੇਗਾ ਉਹਦੇ
ਹਾਂ, ਜਿਵੇਂ ਜਿਵੇਂ ਓਵਰ ਸਪੀਡ ਆਊਗੀ, ਉਸ ਤਰ੍ਹਾਂ ਫਿਰ ਉਹਨਾਂ ਦੇ ਚਲਾਨ ਕੀਤੇ ਜਾਣਗੇ ਜੀ।
ਤੇ ਇਸ ਤਰ੍ਹਾਂ ਨਾਲ ਕੀ ਫਰਕ ਪੈਂਦਾ ਐਕਸੀਡੈਂਟਾਂ ਤੇ ਦੁਰਘਟਨਾਵਾਂ ਤੇ?
ਬਹੁਤ ਜ਼ਿਆਦਾ ਫਰਕ ਪੈ ਰਿਹਾ ਜੀ। ਜਿ- ਜਿਨ੍ਹਾਂ ਦਾ ਵੀ ਚਲਾਨ ਹੋਇਆ ਜਾਂ ਜਿਨ੍ਹਾਂ ਨੂੰ ਰੋਕਿਆ ਗਿਆ, ਜਿਹਨਾਂ ਨੂੰ ਜਾਗਰੂਕ ਕੀਤਾ ਗਿਆ, ਉਹ ਆਪਣੀ ਸਪੀਡ ਲਿਮਿਟ 'ਚ ਰੱਖ ਰਹੇ ਨੇ ਤੇ ਐਕਸੀਡੈਂਟਾਂ ਦਾ ਬਹੁਤ ਜ਼ਿਆਦਾ ਬਚਾਅ ਹੋ ਰਿਹਾ ਜੀ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਸਰ, ਜਿਹੜੇ ਓਵਰ ਸਪੀਡ ਤੇ ਅ, ਗੱਡੀਆਂ ਚਲਾਉਂਦੇ ਨੇ?
ਆਮ ਲੋਕਾਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਧੁੰਦ ਦਾ ਮੌਸਮ ਆ ਤੇ ਆਪਣੀ ਗ- ਆਪਣਾ ਵਹੀਕਲ ਜਿਹੜਾ ਵੀ ਓਵਰ ਸਪੀਡ ਨਾ ਚਲਾਓ, ਸੀਟ ਬੈਲਟ ਲਗਾ ਕੇ ਰੱਖੋ ਤੇ ਟੂ ਵੀਲਰਾਂ ਨੂੰ ਖਾਸ ਕਰ ਬੇਨਤੀ ਆ ਵੀ ਹੈਲਮਟ ਦੀ ਵਰਤੋਂ ਕਰੋ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।